ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਆਹਮੋ ਸਾਹਮਣੇ ਹੋ ਗਏ ਨੇ, ਜਿੱਥੇ ਬੀਤੇ ਦਿਨੀ ਮੁੱਖ ਮੰਤਰੀ ਨੇ ਕੇਂਦਰ ਤੇ ਪੰਜਾਬ ਨਾਲ ਧੱਕੇ ਦਾ ਇਲਜ਼ਾਮ ਲਾਉਂਦਿਆਂ ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕੀਤਾ, ਉੱਥੇ ਹੀ ਹੁਣ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਤੇ ਵਰ੍ਹਦਿਆਂ ਕਿਹਾ ਕਿ ਜੇ ਕਰਜ਼ੇ 'ਚ ਡੁੱਬੀ ਸਰਕਾਰ ਦੇ ਆਪਣੇ ਪੱਲੇ ਧੇਲਾ ਨਹੀਂ ਤਾਂ ਪੈਸਾ ਕੇਂਦਰ ਸਰਕਾਰ ਤੋਂ ਹੀ ਲੈਣਾ ਪਵੇਗਾ। ਬਿੱਟੂ ਨੇ ਨੀਤੀ ਆਯੋਗ ਦੀ ਮੀਟਿੰਗ 'ਚ ਪੰਜਾਬ ਦੇ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਤੇ ਸਵਾਲ ਉਠਾਉਂਦਿਆਂ ਕਿਹਾ ਕਿ ਜਦ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਦਾ ਕੋਈ ਮੰਤਰੀ ਦਿੱਲੀ ਵਿੱਚ ਜਾ ਕੇ ਕਿਸੇ ਕੇਂਦਰੀ ਮੰਤਰੀ ਨੂੰ ਮਿਲੇਗਾ ਹੀ ਨਹੀਂ ਤਾਂ ਪੰਜਾਬ ਨੂੰ ਕੋਈ ਪੈਕੇਜ ਕਿਵੇਂ ਮਿਲੇਗਾ? ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਕੇਂਦਰ ਸਰਕਾਰ ਤੇ ਵੱਖ-ਵੱਖ ਸਕੀਮਾਂ ਵਿੱਚ ਆਪਣੇ ਹਿੱਸੇ ਦੀ ਗ੍ਰਾਂਟ ਜਾਰੀ ਨਾ ਕਰਨ ਦੇ ਲਾਏ ਇਲਜ਼ਾਮ ਸਰਾਸਰ ਝੂਠੇ ਅਤੇ ਸਿਆਸਤ ਤੋਂ ਪ੍ਰੇਰਿਤ ਨੇ। ਬਿੱਟੂ ਨੇ ਇਲਜ਼ਾਮ ਲਾਇਆ ਕਿ ਪੰਜਾਬ ਸਰਕਾਰ ਨੇ ਕੇਂਦਰ ਤੋਂ ਪਹਿਲਾਂ ਮਿਲੇ ਫੰਡਾਂ ਦੀ ਸਹੀ ਵਰਤੋਂ ਨਹੀਂ ਕੀਤੀ, ਇਸੇ ਕਰਕੇ ਇਹ ਕੇਂਦਰ ਕੋਲ ਜਾਂਦੇ ਨਹੀਂ। ਹੁਣ ਤੁਹਾਨੂੰ ਦੋਵੇਂ ਆਗੂਆਂ ਦੇ ਆਪਣੇ ਆਪਣੇ ਤਰਕ ਸੁਣਾ ਦਿੰਨੇ ਆ।
ਬਦਕਿਸਮਤੀ ਦੀ ਗੱਲ ਆ, ਅੱਜ ਆਪਾਂ ਕਹਿੰਦੇ ਆ ਉੱਥੇ ਯੂਪੀ ਦਾ, ਅੱਜ ਬਿਹਾਰ ਦਾ ਜੀ, ਆਂਧਰਾ ਦਾ। ਮੈਂ ਪਹਿਲਾਂ ਵੀ ਕਹਿ ਕੇ ਥੱਕ ਗਿਆ ਰੱਬ ਦੇ ਵਾਸਤੇ ਵੀ ਬਜਟ ਤੋਂ ਪਹਿਲਾਂ, ਕਿਉਂਕਿ ਹਰ ਸੂਬੇ ਦੀ ਅਲੱਗ ਗੱਲ ਆ, ਆਪਣੀਆਂ ਨਵੀਆਂ ਸਕੀਮਾਂ ਬਣਾ ਕੇ ਦੱਸੋ, ਆਪਣਾ ਨਵਾਂ ਢੰਗ ਦੱਸੋ ਵੀ ਸਾਨੂੰ ਇਸ ਚੀਜ਼ ਲਈ ਪੈਸਾ ਚਾਹੀਦਾ, ਸਾਨੂੰ ਆਹ ਚੀਜ਼ ਲਈ ਪੈਸਾ ਚਾਹੀਦਾ, ਸਾਡੇ ਆਹ ਹੜ੍ਹ ਆ ਰਿਹਾ, ਸਾਡੇ ਆਹ ਪ੍ਰੋਬਲਮ ਆ, ਸਾਨੂੰ ਆਹ ਡਿਵਰਸੀਫਿਕੇਸ਼ਨ ਲਈ ਪੈਸਾ ਚਾਹੀਦਾ।
ਆਗੇ ਦੋ ਮਿੰਟ ਤੱਕ।
ਕਹਿ ਕੇ ਥੱਕ ਗਏ, ਇੱਕ ਮੰਤਰੀ ਵੀ ਇਹਨਾਂ ਦਾ ਇੱਕ ਮੰਤਰੀ ਵੀ ਇਹਨਾਂ ਦਾ ਮਿਲਣ ਨਹੀਂ ਗਿਆ। ਅਖੀਰ ਚਿੱਠੀ ਪਾਤੀ ਆ, ਜਿਹੜਾ ਰੇਲਵੇ ਰਾਜਪੁਰੇ ਤੋਂ ਟਰੈਕ ਬਣਨਾ ਮੋਹਾਲੀ ਤੱਕ, ਉਹਦੀ ਵੀ ਚਿੱਠੀ ਪਾਤੀ ਆ ਸਰਕਾਰ ਨੇ ਵੀ ਨਾ ਨਾ ਜੀ ਨਾ, ਅਸੀਂ ਨਹੀਂ ਜ਼ਮੀਨ ਦੇ ਸਕਦੇ, ਪ੍ਰੋਜੈਕਟ ਲੈ ਜਾਓ। ਦੂਜਾ ਜਿਹੜਾ ਇਹਨਾਂ ਦਾ ਮਿਨਿਸਟਰ ਸੀ ਪੀਡਬਲਯੂਡੀ ਦਾ, ਉਹ ਜਾ ਕੇ ਗਡਕਰੀ ਸਾਹਿਬ ਨੇ ਜਦੋਂ ਉਹਨੂੰ ਝਾੜ ਪਾਈ ਵੀ ਭਾਈ ਤੂੰ ਕਰਦਾ ਕੀ ਹੈ, ਐਡੇ ਐਡੇ ਪ੍ਰੋਜੈਕਟ ਨੇ ਜਿਹੜੇ ਕਟਰਾ ਨੂੰ ਹਾਈਵੇ ਜਾਣੇ ਆ, ਜਿਹਦੇ 'ਚ ਪੰਜਾਬ ਨੂੰ ਫਾਇਦਾ ਹੋਣਾ, ਤੇ ਤੂੰ ਕਿਉਂ ਨਹੀਂ ਇਹ ਕਰਦਾ? ਤਾਂ ਚੀਫ ਸੈਕਟਰੀ ਸਾਹਿਬ ਨੇ ਗੱਲ ਕੀਤੀ ਤੇ ਦੋ ਮਹੀਨੇ ਮਿਲੇ ਆ। ਅੱਜ ਤੁਸੀਂ ਗੱਲ ਕਰਦੇ ਹੋ ਨਾ ਜਿਹੜੀ ਇਹ, ਇਹ ਧਰਨੇ ਜਿਹੜੇ ਲਾਈ ਬੈਠੇ ਆ, ਕਦੇ ਟ੍ਰੇਨ ਬੰਦ, ਕਦੇ ਸੜਕ ਬੰਦ, ਅੱਜ ਡਾਟਾ ਆਊਗਾ ਅਗਲੇ ਕੁਝ ਦਿਨਾਂ ਨੂੰ। ਦਰਬਾਰ ਸਾਹਿਬ ਚੋਂ ਵੀ ਸਾਡੇ ਜਿਹੜੇ ਸ਼ਰਧਾਲੂ ਨੇ ਉਹ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਦੇ ਘਟ ਗਏ। ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ ਸੀ, ਜਦੋਂ ਲੋਕ ਜਾਂਦੇ ਸੀ, ਅਖਬਾਰਾਂ 'ਚ ਸਾਰਿਆਂ ਨੇ ਕਵਰੇਜ ਕੀਤੀ ਆ, ਕੁੱਲ ਚਾਰ ਤੋਂ ਪੰਜ ਬੰਦੇ ਰਹਿ ਗਏ ਰੋਜ਼ ਦੇ ਜਾਣ ਵਾਲੇ ਕਰਤਾਰਪੁਰ ਸਾਹਿਬ। ਕੋਈ ਬਾਹਰੋਂ ਆ ਕੇ ਉੱਤਰ ਕੇ ਨਹੀਂ ਆਉਂਦਾ ਵੀ ਕੀ ਪਤਾ ਇਹਨਾਂ ਨੇ ਕਿੱਦਣ ਰਾਹ ਬੰਦ ਕਰ ਦੇਣਾ, ਕਿੱਦਣ ਇਹਨਾਂ ਨੇ ਸੜਕਾਂ ਬੰਦ ਕਰ ਦੇਣੀਆਂ। ਕਾਰੋਬਾਰ ਫੇਲ ਹੋ ਗਏ, ਲੋਕ ਲੋਕ ਬਿਜ਼ਨਸ ਨੇ ਜਿਹੜੇ ਉਹਨਾਂ ਦੇ ਖਤਮ ਹੋ ਗਏ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀ ਪ੍ਰਧਾਨ ਆਪਣੇ ਬਜਟ ਤੋਂ ਬਾਅਦ ਮੈਂ ਔਨ ਸਾਰੇ ਚੈਨਲਾਂ ਤੇ ਮੈਂ ਬੇਨਤੀ ਕੀਤੀ, ਮੁੱਖ ਮੰਤਰੀ ਸਾਹਿਬ ਤੁਸੀਂ ਚਲੋ ਬਜਟ ਛੱਡਤਾ, ਹੁਣ ਨੀਤੀ ਆਯੋਗ ਦੀ ਮੀਟਿੰਗ ਨਾ ਛੱਡੋ, ਨੀਤੀ ਆਯੋਗ ਦੀ ਮੀਟਿੰਗ ਚ ਆ ਜਿਓ, ਜਿਹੜੀ ਗੱਲ ਕਹਿਣੀ ਉੱਥੇ ਕਹੋ। ਤੁਸੀਂ ਆਰਡੀਐਫ ਦੀ ਕਹਿੰਦੇ ਹੋ, ਦੂਜੇ ਦੀ ਕਹਿੰਦੇ ਹੋ, ਪਰ ਤੁਸੀਂ ਸਾਰਾ ਪੈਸਾ ਖੁਰਦ-ਫੁਰਦ ਕੀਤਾ। ਤੁਸੀਂ ਪ੍ਰਾਈਮ ਮਿਨਿਸਟਰ ਮੂਹਰੇ ਜਾਂ ਸੀਤਾਰਮਨ ਜੀ ਮੂਹਰੇ ਤੁਸੀਂ ਉੱਥੇ ਬੋਲ ਨਹੀਂ ਸਕਦੇ, ਉੱਥੋਂ ਤੁਸੀਂ ਭੱਜਦੇ ਹੋ ਕਿਉਂਕਿ ਸਾਰਾ ਪੈਸਾ MISUSE ਕੀਤਾ।
ਪਰ ਸੀਐਮ ਸਾਹਿਬ ਦਾ ਕਹਿਣਾ ਹੈ ਕਿ ਪੱਖਪਾਤ ਹੋਇਆ ਹੈ ਪੰਜਾਬ ਦੇ ਨਾਲ।
ਬਈ ਉੱਥੇ ਕਹਿੰਦੇ ਜਾ ਕੇ, ਇੱਕ ਮਿੰਟ ਇੱਕ ਮਿੰਟ, ਉੱਥੇ ਕਹਿੰਦੇ ਜਾ ਕੇ ਉੱਥੇ ਬੋਲਦੇ ਜਾ ਕੇ, ਉੱਥੇ ਆਪਣਾ ਟਾਈਮ ਨਾਲ ਗੱਲ ਕਰਦੇ, ਗਏ ਨਹੀਂ। ਪੰਜਾਬੀ ਪੰਜਾਬ ਦਾ ਮੁੱਖ ਮੰਤਰੀ ਸਿਰਫ ਦੇਖੀ ਜਾਂਦਾ ਵੀ ਕੇਜਰੀਵਾਲ ਦਾ ਮੇਰਾ ਇਸ਼ਾਰਾ ਕੀ ਆ, ਉਹ ਤਾਂ ਜੇਲ੍ਹ 'ਚ ਬੈਠਾ ਭਾਈ, ਉਹਦਾ ਇਸ਼ਾਰਾ ਉਡੀਕੀ ਜਾਏਂਗੇ ਤਾਂ ਟ੍ਰੇਨ ਲੰਘੀ ਜਾਊਗੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤੈਨੂੰ ਬਣਾਇਆ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਨਾ ਇਹ ਪੰਜਾਬ ਨੂੰ ਰੋਲੋ, ਨਾ ਇਹ ਪੰਜਾਬ ਨੂੰ ਰੋਲੋ, ਨਾ ਪੰਜਾਬ ਨੂੰ ਤਬਾਹ ਕਰੋ।
ਦੇਖੋ, ਪੰਜਾਬ ਦਾ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਯੋਗਦਾਨ ਕੋਈ ਲੁਕਿਆ ਛੁਪਿਆ ਨਹੀਂ। ਲਗਭਗ ਨੱਬੇ ਪਰਸੈਂਟ ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ 'ਚ ਪੰਜਾਬੀਆਂ ਦੀਆਂ। ਜਦੋਂ ਦੇਸ਼ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ, ਭੁੱਖਮਰੀ ਸੀ, ਅਕਾਲ ਪੈ ਜਾਂਦੇ ਸੀ, ਉਸ ਤੋਂ ਬਾਅਦ ਅਨਾਜ ਭੰਡਾਰਾਂ ਨੂੰ ਭਰਨ ਦਾ ਜਿਹੜਾ ਕੰਮ ਹੈ ਹਰੀ ਕ੍ਰਾਂਤੀ ਰਾਹੀਂ ਪੰਜਾਬ ਨੇ ਕੀਤਾ ਤੇ ਇੰਨਾ ਜ਼ਿਆਦਾ ਅਨਾਜ ਭੰਡਾਰ ਜਿਹੜੇ ਭਰਤੇ ਤੇ ਕਈ ਸਾਲਾਂ ਲਈ ਅਸੀਂ ਸਿਕਿਉਰ ਹਾਂ, ਕਈ ਸਾਲਾਂ ਲਈ ਅਸੀਂ ਸੇਫ ਹਾਂ। ਬਲਕਿ ਹੁਣ ਪਹਿਲਾਂ ਅਸੀਂ ਮੰਗਾਉਂਦੇ ਸੀ, ਹੁਣ ਅਸੀਂ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ ਜਾਂ ਜਿਵੇਂ ਦਾਲਾਂ ਜਾਂ ਕੁਛ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਨ੍ਹਾਂ ਨੂੰ ਅਸੀਂ ਬਾਹਰ ਭੇਜਦੇ ਵੀ ਹਾਂ, ਤੇ ਉਸ ਪੰਜਾਬ ਨੂੰ ਤਾਂ ਘੱਟੋ ਘੱਟ ਇੱਕ ਸਪੈਸ਼ਲ ਦਰਜਾ ਤਾਂ ਮਿਲਣਾ ਚਾਹੀਦਾ ਸੀ। ਪਰ ਹਾਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ। ਸੋ ਇਸ ਕਰਕੇ ਸਤਾਈ ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ, ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਉਹਦਾ, ਕਿਉਂਕਿ ਇਹਨਾਂ ਦੀ ਨੀਅਤ ਦਾ ਸਾਨੂੰ ਪਤਾ ਲੱਗ ਗਿਆ ਨਾ। ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ ਛੱਬੀ ਜਨਵਰੀ ਚ ਕੱਢ ਦਿੰਦੇ, ਛੱਬੀ ਜਨਵਰੀ ਚੋਂ ਸਾਡੀ ਝਾਕੀ ਕੱਢ ਦਿੰਦੇ, ਮਤਲਬ ਰਿਜੈਕਟ ਕਰ ਦਿੰਦੇ। ਆਰਡੀਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ ਲਗਭਗ ਛੇ ਹਜ਼ਾਰ ਕਰੋੜ। ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੋਕੀ ਬੈਠੇ ਆ। ਜੀਐਸਟੀ ਸਾਨੂੰ ਹਿੱਸਾ ਨਹੀਂ ਦਿੰਦੇ। ਜਦੋਂ ਕਿਤੇ ਕੋਈ ਕੱਟ ਲਾਉਣ ਦੀ, ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਤਾਂ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਮਿੰਟ 'ਚ। ਫਿਰ ਉੱਥੇ ਕੀ ਜਾ ਕੇ ਕਰਾਂਗੇ ਜੀ? ਉੱਥੇ ਕਾਹਦੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੇ ਉੱਥੇ ਖੱਜਲ ਖੁਆਰ ਕਰਨਗੇ। ਬਜਟ ਦੇ ਵਿੱਚ ਦੇਖ ਲਓ ਤੁਸੀਂ, ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ, ਸੂਬੇ ਦਾ ਨਾਮ ਤਿੰਨ ਅੱਖਰਾਂ ਦਾ। ਬਜਟ 'ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ, ਪੰਜਾਬ ਕੱਲਾ। ਕਿ ਚਲੋ ਐਂ ਹੀ ਕਹਿਣ ਦੇ ਕਿ ਦਿੱਲੀ ਤੋਂ ਜੰਮੂ ਤੱਕ ਇੱਕ ਟ੍ਰੇਨ ਜਾਣੀ ਹੈ ਜਿਹੜੀ ਵਾਇਆ ਪੰਜਾਬ ਜਾਊਗੀ, ਪੰਜਾਬ ਹੀ ਕਹਿੰਦੇ ਕਿਤੇ ਨਾ ਕਿਤੇ। ਨਾ, ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਜੀ।